ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਆ ਗਈਆਂ ਬਾਈ ਤਾਜ਼ੀਆਂ ਸੂਈਆਂ ਤੇ ਦੋਵੇਂ ਟੌਪ ਦੀਆਂ ਆ ਗਈਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਹੋ ਠੀਕ ਹੋ ਬਾਈ ਦਵਿੰਦਰ?
ਹਾਂਜੀ ਹਾਂਜੀ ਵੀਰੇ, ਬਹੁਤ ਵਧੀਆ।
ਤੇ ਅੱਜ ਫਿਰ ਦੋ ਗਾਵਾਂ ਨੇ ਬਾਈ?
ਹਾਂਜੀ ਵੀਰੇ, ਅੱਜ ਦੋ ਗਾਈਆਂ ਨੇ, ਦੋਨੋਂ ਜਰਸੀ ਮਤਲਬ ਕਿ ਕ੍ਰਾਸ ਬੈੜਾਂ ਨੇ।
ਠੀਕ ਹੈ ਬਾਈ। ਠੀਕ ਹੈ, ਮੰਨ ਕੇ ਚੱਲੋ ਵੀ ਗਰਮੀਆਂ ਦੇ ਵੀ ਤੋਹਫੇ ਆ ਹਨਾ, ਤੇ ਠੰਡ ਦੇ ਵੀ ਤੋਹਫੇ।
ਹਾਂਜੀ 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 ਹਾਂਜੀ, ਠੰਡ ਦੇ ਵੀ ਮਤਲਬ ਬਾਈ ਠੰਡ ਠੁੰਡ ਵੀ ਨਹੀਂ ਮੰਨਦੇ ਤੇ ਗਰਮੀ ਦਾ ਮੰਨਣ ਵੀ ਕੀ ਹੈ ਇਹਨਾਂ ਨੇ।
ਸਹੀ ਗੱਲ ਹੈ ਬਾਈ।
ਹਾਂਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਈਏ।
ਨਾਮ ਵੀਰੇ ਦਵਿੰਦਰ ਸਿੰਘ ਆ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਆਪਾਂ ਨੂੰ ਤਪਾ ਪੈਂਦੀ ਆ।
ਠੀਕ ਹੈ। ਤੇ ਨੇੜਲੇ ਪਿੰਡ ਬਾਈ?
ਨੇੜਲਾ ਵੀਰੇ ਸੁਖਪੁਰ ਆਪਾਂ ਨੂੰ 4 ਕਿਲੋਮੀਟਰ ਹੈਗਾ ਤੇ ਤਪਾ ਸ਼ਹਿਰ ਵੀ ਆਪਾਂ ਨੂੰ 4-5 ਕਿਲੋਮੀਟਰ ਹੀ ਪੈਂਦਾ।
ਠੀਕ ਹੈ ਵੀਰੇ।
ਹਾਂਜੀ ਬਾਈ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਕੰਟੈਕਟ ਨੰਬਰ 76964 60400।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਹੈ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ।
ਇਧਰੋਂ।
ਬਾਈ ਦਵਿੰਦਰ, ਜਿਹੜੀ ਸਾਹਮਣੇ ਆਪਾਂ ਜਰਸੀ ਵੈੜ ਦੇਖ ਰਹੇ ਹਾਂ, ਕਿਹੜਾ ਸੂਆ?
ਇਹ ਵੀਰੇ ਦੂਸਰਾ ਸੂਆ ਬੱਛੀ ਸੂਈ ਆ।
ਦੂਜਾ ਸੂਆ ਸੂਈ ਆ।
ਹਾਂ, ਦੂਸਰਾ ਸੂਆ ਸੂਈ ਆ, ਤੜਕੇ ਇਹ 4 ਵਜੇ ਸੂਈ ਆ।
ਤੜਕੇ 4 ਵਜੇ।
ਹਾਂ, ਅੱਜ ਸਵੇਰੇ 4 ਵਜੇ ਸੂਈ ਆ ਤੇ ਬੱਚੇ ਨੂੰ ਇਹਨੇ ਜਨਮ ਦਿੱਤਾ ਹੈਗਾ।
ਠੀਕ ਹੈ। ਬੱਚਾ ਵੱਛਾ ਦੇ।
ਹਾਂਜੀ, ਬੱਚਾ ਦੇਗੀ ਵੀਰੇ।
ਠੀਕ ਹੈ ਵੀਰੇ।
ਤੇ ਜੇਰ ਵਗੈਰਾ ਓਕੇ ਆ। ਆ ਪਈ ਹੈਗੀ ਜੇਰ ਇਹਦੀ ਬੱਠਲ 'ਚ।
ਆ ਪਈ ਆ ਜੀ, ਓਕੇ ਆ ਬਾਈ।
ਹਾਂਜੀ ਹਾਂਜੀ ਬਾਈ।
ਤੇ ਦਵਿੰਦਰ ਫਿਰ ਕਿੰਨਾ ਕੁ ਬੋਲਾ ਕੱਢਿਆ ਬਾਈ ਇਹਦਾ?
ਵੀਰੇ ਇਹਦਾ ਕੱਢਤਾ 4.5 ਕਿਲੋ ਸਵੇਰੇ ਬੌਲਾ ਕੱਢਿਆ ਸੀ। ਹਾਂ, ਬੱਚੇ ਨੂੰ ਚੁੰਘਾ ਕੇ।
ਠੀਕ ਹੈ ਬਾਈ।
ਹਾਂ।
ਊਂ ਠੰਡੀ ਹੈ ਬਾਈ?
ਬਾਈ ਠੰਡੀ ਆ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ। ਹਾਂ, ਮਾੜਾ ਮੋਟਾ ਓਪਰਾ ਕਰਦੀ ਆ ਤੇ ਹਾਂ, ਡਰਦੀ ਹੈਗੀ।
ਕੱਲਾ ਡਰਦੀ ਆ ਨਾ? ਡਰਦੀ ਆ।
ਉਹ ਕੋਈ ਦਿੱਕਤ ਵਾਲੀ ਗੱਲ ਨਹੀਂ, ਜਿਵੇਂ ਸਿੰਗ ਸੁੰਗ ਆਗੇ ਕੋਈ ਚੱਕਰ ਹੀ ਨਹੀਂ ਹੈਗਾ। ਹਾਂ ਬਾਈ, ਸੁੱਖ ਨਾਲ ਸਮੀ ਪਲੀ ਆ, ਕੱਦ ਬਿੱਡ ਵਾਲੀ ਆ ਬੱਚੀ।
ਬਾਕੀ ਕੱਦ ਬਹੁਤ ਆ ਦਵਿੰਦਰ ਹਨਾ? ਸਹੀ ਗੱਲ ਆ।
ਹਾਂ ਬਾਈ, ਬਾਹਲਾ ਸੋਹਣਾ ਹੈਗਾ ਸੁੱਖ ਨਾਲ।
ਤੇ ਥਣਾਂ ਦਾ ਗੈਪ ਗੂਪ ਆਪਾਂ ਤੁਹਾਨੂੰ ਬਾਈ ਚੈੱਕ ਕਰਵਾ ਲੈ, ਚੈੱਕ ਕਰੋ ਬਾਈ।
ਅੱਛਾ, ਧਾਰ ਬਾਈ ਐ ਗੰਨੇ ਵਰਗੀ ਪੈਂਦੀ ਆ।
ਠੀਕ ਆ।
ਹਾਂ
ਲੈ ਬਾਈ, ਥਣਾਂ ਦਾ ਸਾਈਜ਼ ਨਾ ਇੱਕ ਨੰਬਰ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਵਾਗਾ।
ਹਾਂ ਜੀ।
ਤੇ ਲੇਵਾ ਇਹਨੂੰ ਜਿਹੜਾ ਆ ਗਿਆ ਬਈ ਟਾਇਟ ਤੇ ਫੀਟਿੰਗ ਵਾਲਾ ਆ ਗਿਆ। ਕਿੰਨਾ ਕੁ ਦੁੱਧ ਪਾਇਆ ਵਾ ਦਵਿੰਦਰ ਇਹਦਾ ਬਾਈ?
ਹਾਂਜੀ ਹਾਂਜੀ ਬਾਈ। ਇਹਨੇ ਵੀਰੇ ਪਿਛਲੇ ਸੂਏ ਦਿੱਤਾਗਾ 13-14 ਕਿਲੋ ਪਹਿਲਣ ਨੇ, ਤੇ ਐਤਕੀ ਆਪਾਂ ਬਾਹਲਾ ਨਹੀਂ ਕਹਿੰਦੇ, ਬਸ 15-16 15-16 ਇੱਥੇ ਜ਼ਰੂਰ ਦੇਊਗੀ ਇਹ।
ਠੀਕ ਹੈ। ਠੀਕ ਹੈ ਬਾਈ।
ਹਾਂਜੀ ਹਾਂਜੀ ਬਾਈ, ਖੋਲ ਦਿੰਨੇ।
ਤੇ ਖੋਲਿਓ ਦਵਿੰਦਰ। ਤੇ ਦੁੱਧ ਹੋਊਗਾ ਬਾਈ ਜਿਹੜਾ ਫੈਟ ਵਾਲਾ ਹੋਊਗਾ। ਤੋਰਾ ਤਾਰਾ ਬਾਈ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਬਾਕੀ ਦੁੱਧ ਹੋਊਗਾ ਜਿਹੜਾ ਗਾੜਾ ਹੋਊਗਾ, ਫੈਟ ਆਊ ਜਿਹੜੀ ਚੰਗੀ ਆਊ।
ਹਾਂਜੀ ਹਾਂਜੀ ਬਾਈ। ਬਾਈ ਫੈਟ ਸੁੱਖ ਨਾਲ ਮੱਝਾਂ 'ਚ ਹੀ ਆਊ ਇਹਦੀ ਹੈ, ਜਿਹੋ ਜਿਹਾ ਮੱਝ ਦਾ ਦੁੱਧ ਪੀ ਲਿਆ, ਜਿਹੋ ਜਿਹਾ ਇਹਦਾ ਪੀ ਲਿਆ ਬਸ।
ਸਹੀ ਗੱਲ। ਸਿੰਗ ਜ਼ਰੂਰ ਆ, ਕਹਿੰਦੀ ਕੁਛ ਨਹੀਂ ਕਿ ਨਹੀਂ ਦਵਿੰਦਰ?
ਨਾ ਨਾ ਬਾਈ, ਸਵਾਲ ਹੀ ਨਹੀਂ ਪੈਦਾ ਹੁੰਦਾ।
ਬਾਕੀ ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋ ਬੈੜ ਦਾ, ਇੱਕ ਨੰਬਰ ਤੋਰਾ ਆ ਗਿਆ। ਤੇ ਜਿਹੜਾ ਲੇਵਾ ਆ ਗਿਆ ਕਰਮਾਂ ਨੂੰ ਫੀਟਿੰਗ ਵਾਲਾ ਆ ਗਿਆ। ਥਣ ਭਾਵੇਂ ਚੋ ਲਿਓ ਹੱਥੀਂ ਤੇ ਭਾਵੇਂ ਚੋ ਲਿਓ ਮਸ਼ੀਨ ਤੇ, ਕੋਈ ਦਿੱਕਤ ਨਹੀਂ।
ਜਿਵੇਂ ਮਰਜ਼ੀ ਬਾਈ।
ਮੁੱਲ ਦਵਿੰਦਰ ਇਹਦਾ ਕੀ ਰਹੂ ਬਾਈ?
ਮੁੱਲ ਵੀਰੇ ਬਸ 48,000 ਦੀ ਬੈਠ ਦੇ ਦਾਂਗੇ ਆਪਾਂ ਇਹ।
48 ਦੀ ਹੋ ਜੂ ਥੋੜਾ ਮਾਣ ਤਾਣ।
ਹਾਂ ਬਾਈ, ਮਾੜਾ ਮੋਟਾ ਹੋਊਗਾ ਤੇ ਕੋਈ ਐ ਨਾ ਕਹੀ ਮਤਲਬ ਬਾਹਲਾ ਆਪਾਂ ਮੁੱਲ ਹੀ ਉਹੋ ਜਿਹਾ ਕੀਤਾ ਹੈਗਾ, ਆਪਾਂ ਕਿਹੜਾ ਹੈ 55 60 ਕੀਤਾ। ਹਾਂ, ਇਹੋ ਜਿਹੀਆਂ ਬੈੜਾਂ ਦੇ ਲੋਕ ਉਹੀ ਗੱਲ ਆ 55 55 60 60 ਹਜ਼ਾਰ ਕਰਦੇ ਆ।
ਸਹੀ ਗੱਲ ਆ ਬਾਈ। ਬਾਕੀ ਥਣਾ ਦਾ ਗੈਪ ਗੂਪ ਨਾ ਬਹੁਤ ਚੰਗਾ ਆ ਗਿਆ, ਇੱਕੋ ਜਿਹਾ ਥਣ ਆ, ਪੀੜੀ ਦੇ ਪਾਵੇ ਵਰਗਾ ਕਿ ਨਹੀਂ ਦਵਿੰਦਰ?
ਹਾਂ, ਹੋਊਗਾ ਛੋਟ। ਹਾਂਜੀ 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 ਬਾਈ। ਹਾਂਜੀ
ਸਹੀ ਗੱਲ ਆ। ਥੋੜਾ ਜਿਹਾ ਡਰਦੀ ਆ ਬਾਈ ਕਿਉਂਕਿ ਪਸ਼ੂ ਡਰ ਵੀ ਜਾਂਦਾ ਹੈਗਾ ਹਨਾ।
ਹਾਂਜੀ ਹਾਂਜੀ ਬਾਈ, ਉਹ ਕਹਿੰਦੀ ਕੁਛ ਨਹੀਂ ਹੈਗੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਲੈ ਠੀਕ ਹੈ ਬਾਈ।
ਹਾਂਜੀ ਬਾਈ।
ਤੇ ਦਵਿੰਦਰ ਅੱਗੇ ਬਾਈ 2 ਨੰਬਰ ਤੇ।
ਇਹ ਵੀਰੇ ਇਹ ਵੀ ਜਰਸੀ ਕ੍ਰਾਸ ਆ ਬੈੜ, ਦੂਸਰਾ ਸੂਆ ਸੂਈ ਹੋਈ ਆ। ਹਾਂ, ਅੱਜ ਇਹਨੂੰ ਮਤਲਬ ਕਿ 7ਵਾਂ 8ਵਾਂ ਦਿਨ ਹੈਗਾ ਸੂਈ ਨੂੰ, ਬੱਚਾ ਮੰਗ ਰਿਹਾ ਇਹਦੇ ਵੀ।
ਠੀਕ ਆ, ਬੱਚਾ ਵਸਾ ਆ ਗਿਆ।
ਹਾਂਜੀ ਹਾਂਜੀ।
ਤੇ ਦਵਿੰਦਰ ਕਿੰਨਾ ਦੁੱਧ ਹਾਜ਼ਰ ਆ ਬਾਈ ਇਹਦੇ,
ਇਸ ਵਕਤ ਬਾਈ 22 ਕਿਲੋ ਦੁੱਧ ਤਿਆਰ ਹੈ ਇਹਦੇ ਥੱਲੇ।
ਜੇ ਕੋਈ ਵੀਰ 2 ਟਾਈਮ ਦੋ ਤਿੰਨ ਟਾਈਮ?
ਬਾਈ ਦੋ ਦੀ ਬਜਾਏ ਆਪਣੇ ਘਰੇ ਚਾਰ ਡੰਗ ਚੋਵੇ, ਤਸੱਲੀਆਂ ਕਰੇ।
ਠੀਕ ਹੈ ਬਾਈ।
ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ, ਲੋਕ ਤਾਂ ਦੋ ਵਾਰੀ ਦੋ ਦੋ ਡੰਗ ਕਹਿੰਦੇ ਆ, ਮਤਲਬ ਚਾਰ ਡੰਗ ਚੋਵੇ।
ਬਾਕੀ ਲੇਵਾ ਦਿਖਾ ਨਾ ਯਾਰ, ਕਿਆ ਬਾਤ ਹੈ।
ਹਾਂਜੀ ਹਾਂਜੀ ਬਾਈ, ਲਓ।
ਲੇਵਾ ਦੇਖੋ, ਪੰਡ ਬੰਨੀ ਵੀ ਆ ਕਰਮਾਂ ਵਾਲੀ ਦੀ ਅਸਲ ਵਿੱਚ।
ਹਾਂ ਹਾਂਜੀ ਹਾਂਜੀ ਬਾਈ, ਮੋਟਾ ਮੋਟਾ ਥਣ ਤੇ ਮੋਟੀ ਮੋਟੀ ਕੋਈ ਚਵਾਈ ਆ।
ਦਵਿੰਦਰ ਥਣ ਮੱਝਾਂ ਨਾਲ ਦਾ ਅਸਲ ਚ ਹਨਾ। ਲੈ ਮੋਟਾ ਥਣ, ਠੀਕ ਹੈ।
ਹਾਂਜੀ,
ਮੋਟੀ ਬਾਈ ਕਹਿੰਦਾ ਚਵਾਈ ਆ, ਮੋਟੇ ਆ ਗਿਆ ਥਣ। ਤੇ ਬਾਕੀ ਨਾੜਾਂ ਨੂੜਾਂ ਦੇਖ ਸਕਦੇ ਹੋ ਹਵਾਨੇ ਤੇ ਨਾ, ਬਹੁਤ ਚੰਗੀ ਆ।
ਥਣ ਬਾਈ। ਬਾਈ ਦੁੱਧ ਵਾਲਾ ਜਾਨਵਰ ਆ ਇਹ, ਤੇ ਫੈਟ ਇਹਦੀ ਆਉਂਦੀ ਹੈਗੀ 37 38 37 38, ਇੱਥੇ ਫੈਟ ਆਉਂਦੀ ਹੈ ਬਾਈ ਇਹਦੀ।
ਠੀਕ ਆ।
ਹਾਂਜੀ, ਬੱਚਾ ਵੀਰੇ।
ਬੱਚਾ ਇਹਦੇ ਮਗਰ ਵੀ ਬੱਸਾ ਹਨਾ। ਤੇ ਖੋਲਿਓ ਦਵਿੰਦਰ ਬਾਈ ਇਹਨੂੰ ਵੀ, ਤੋਰ ਦੇ ਮਾੜੀ ਜਿਹੀ ਖੋਲ ਕੇ।
ਹਾਂਜੀ ਬਾਈ,
ਬਾਕੀ ਗੱਲ ਕਰੀਏ ਬਾਈ ਕੱਦ ਦੀ, ਕੱਦ ਦੋਵਾਂ ਦੀ ਫੁੱਲ ਆ। ਕੋਈ ਵੀ ਵੀਰ ਆਉਂਦਾ ਛੋਟੀਆਂ ਸਮਝ ਕੇ ਨਾ ਆਇਓ ਕਿ ਨਹੀਂ।
ਛੋਟੀਆਂ ਨਹੀਂ ਬਾਈ, ਪੂਰੀਆਂ ਵਜਨਦਾਰ ਗਾਈਆਂ ਨੇ, ਮਤਲਬ ਕਿ ਕੋਈ ਐ ਨਹੀਂ ਹੈਗਾ ਕੋਈ ਛੋਟੀ ਛੋਟੀ ਨਹੀਂ ਗਾਂ ਹੈਗੀਆਂ ਦੋਨੋਂ।
ਸਹੀ ਗੱਲ ਆ।
ਹਾਂਜੀ
ਪੂਰੀ ਵਜਨ ਵਾਲੀਆਂ ਗਾਵਾਂ ਬਾਈ, ਲਿੱਸੀਆਂ ਨਹੀਂ, ਲਾਮੀਆਂ ਨਹੀਂ ਕਿਸੇ ਪੱਖ ਤੋਂ। ਬਾਕੀ ਤੋਰਾ ਤਾਰਾ ਇਹ ਬੈਠ ਦਾ ਵੀ ਚੈੱਕ ਕਰ ਸਕਦੇ ਹੋ।
ਹਾਂਜੀ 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 ਬਾਈ।
ਅਸਲ ਵਿੱਚ ਤੋਰੇ ਤੋਂ ਹੀ ਪਤਾ ਲੱਗ ਜਾਂਦਾ ਕਿ ਨਹੀਂ ਵੀ ਨਵੇਂ ਹਾਣ ਹੈਗੇ।
ਹਾਂ
ਬਾਕੀ ਜਰਸੀ ਦਾ ਕ੍ਰਾਸ ਮੰਨ ਲਓ ਇਹਨੂੰ।
ਹਾਂਜੀ, ਜਰਸੀ ਦਾ ਕ੍ਰਾਸ ਆ ਦੋਨੋਂ ਬੈੜੇ ਹੀ। ਹਾਂਜੀ ਹਾਂਜੀ।
ਸਹੀ ਗੱਲ। ਤੇ ਦਵਿੰਦਰ ਇਹਦਾ ਮੁੱਲ ਬਾਈ ਫਿਰ ਕੀ ਰਹੂ ਲੈਣ ਦੇਣ?
ਇਹਦਾ ਬਾਈ ਮੁੱਲ ਬਸ 58,000 ਦੀ ਦੇਣੀ ਆ।
58 ਦੀ।
ਹਾਂ, ਅੱਛਾ ਇਹ ਆ ਬਾਈ, ਕੋਈ 57 ਵਾਲਾ ਵੀ ਨਾ ਫੋਨ ਕਰੇ ਇਹਦਾ।
ਠੀਕ ਆ, ਠੀਕ ਆ।
ਹਾਂ, ਆਪਾਂ ਮੁੱਲ ਕੋਈ ਉਹ ਨਹੀਂ ਕੀਤੇ ਹੈਗੇ, ਦੇਣ ਲੈਣੀ ਆ ਇਹ, ਬਸ 100 ਦਾ ਨੋਟ ਹੀ ਛੱਡਾਂਗੇ ਇਹਦੇ ਚੋਂ।
ਠੀਕ ਹੈ। ਬਾਈ ਕਹਿੰਦਾ ਮੁੱਲ ਬਸ ਬਾਈ ਲੈਣ ਦੇਣ ਹੀ ਕਰਿਆ।
ਹਾਂਜੀ ਹਾਂਜੀ
ਤੇ ਲੇਵੇ ਦੀ ਫੀਟਿੰਗ ਫੂਟਿੰਗ ਦਾ ਮੈਂ ਕਹਿੰਦਾ ਬਾ ਕਮਾਲ ਫੀਟਿੰਗ ਆ ਗਈ।
ਬਾਈ, ਆਪਣਾ ਬਾ ਕਮਾਲ ਆ ਬਾਈ,
ਤੇ ਬਾਕੀ ਮੁੱਲ ਬਾਈ ਨੇ ਜਮਾ
ਸੀਲ ਠੰਡੀ ਆ, ਜਿਵੇਂ ਮਰਜ਼ੀ ਬੈਠੀ ਜਾਓ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ।
ਲੈ ਬਾਈ, ਸਹੀ ਗੱਲ ਆ।
ਹਾਂ, ਦੋਨੋਂ ਬੈੜੇ ਸੀਲ ਠੰਡੀਆਂ ਹੋਣਗੀਆਂ ਆਪਣੀਆਂ ਤੇ।
ਸਹੀ ਗੱਲ ਆ। ਬਾਕੀ ਫੀਟਿੰਗ ਲੇਵਾ ਜਿੰਨਾ ਮਗਰ ਨੂੰ ਓਨੇ ਮੂਰ।
ਹਾਂਜੀ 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 ਬਾਈ।
ਤੇ ਜੇ ਕਿਸੇ ਵੀ ਵੀਰ ਨੂੰ ਨਾ ਬਾਈ ਦੋਵਾਂ ਵੈੜਾਂ 'ਚ ਕੋਈ ਵੀ ਵੈੜ ਆਵੇ ਪਸੰਦ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ।